ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਪੰਜ ਸੱਤ ਨਗ ਦਿਖਾਵਾਂਗੇ ਤੁਹਾਨੂੰ, ਡਿਟੇਲ ਕੱਲੇ ਕੱਲੇ ਨਗ ਬਾਰੇ ਲੈ ਕੇ ਦੇਵਾਂਗੇ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸ਼ਹਿਰ ਬਰਨਾਲਾ ਜੀ। ਸੇਖਾ ਰੋਡ ਆਪਣਾ ਸ਼ਹਿਰ ਹੈ, ਖਾਸ ਬਰਨਾਲਾ ਜੀ। ਲੁਧਿਆਣਾ ਰੋਡ ਦੇ ਉੱਤੇ ਆਪਣਾ ਫਾਰਮ।
ਮੋਬਾਈਲ ਨੰਬਰ ਆਪਣਾ ਜੀ?
9815569107 ਜੀ।
9815569107।
ਹਾਂਜੀ।
ਠੀਕ ਹੈ, ਪਹਿਲਾ ਨੰਬਰ ਆਪਾਂ ਸਟਾਰਟ ਕਰੀਏ ਉਹਦੇ ਤੋਂ।
ਹਾਂਜੀ ਹਾਂਜੀ ਜੀ।
ਕਿਹੜਾ ਸੂਆ ਸੂਈ ਹੈ ਇਹ?
ਸੂਆ ਦੂਜਾ ਜੀ, ਪਿਓਰ ਜਮਾ।
ਠੀਕ ਹੈ।
ਮਗਰ ਵੱਛੀ ਆ ਇੰਪੋਰਟਡ।
ਠੀਕ ਹੈ।
11 ਵਜੇ ਦੀ ਸੂਈ ਹੈ ਜੀ, ਆ ਪਈ ਹੈ ਜੀ।
ਠੀਕ ਹੈ, ਇਹ ਜੇਰ ਦੋ ਵਹਿੜਾਂ ਦੀ ਪਈ ਹੈ ਨਾ?
ਹਾਂਜੀ, ਦੋ ਦੀ, ਇੱਕ ਇਹਦੀ, ਇੱਕ ਇਹਦੀ।
ਇੱਕ ਇਹਦੀ ਪਈ ਹੈ, ਇੱਕ ਇਹਦੀ।
ਹਾਂ
ਬੱਠਲ ਪਿਆ ਜੀ ਇਹਦਾ। ਬੱਚਾ ਇਹਨੇ ਕੀ ਦੇਤਾ?
ਇਹ ਬਸ 2 ਘੰਟੇ ਪਹਿਲਾਂ ਸੂਈ ਹੈ ਜੀ ਇਹਦੇ ਨਾਲੋਂ।
ਠੀਕ ਹੈ।
ਇਹਨੇ ਵੱਛੀ ਦਿੱਤੀ ਹੈ ਜੀ।
ਵੱਛੀ ਪਿਓਰ HF ਦੀ ਹੈ ਨਾ?
ਐਨ ਜਮਾ ਇੰਪੋਰਟਡ ਵੱਛੀ ਹੈ ਇਹਦੇ ਮਗਰ ਬਈ।
ਠੀਕ ਹੈ।
ਮਾਂ ਵੀ ਇੰਪੋਰਟਡ ਦਾ ਦਿਖਾ ਦੇ, ਮੂੰਹ ਦਿਖਾ ਦੇ, ਐ ਵੀ ਫੁੱਲ ਬਰੀਡ ਚ ਆ।
ਠੀਕ ਹੈ।
ਥਣ ਲੇਵਾ ਪੂਰਾ ਟੌਪ ਦਾ, 22 ਕਿਲੋ ਦੁੱਧ ਪਹਿਲਾਂ ਦਾ ਦਿੱਤਾ ਹੋਇਆ।
22 ਕਿਲੋ ਐਤਕੀ ਅੰਦਾਜ਼ਾ ਲਾ ਕੇ ਕਿੰਨਾ ਪਾ ਦੂਗੀ?
ਐਤਕੀ ਵੀਰੇ ਐ ਮੰਨੋ ਵੀ ਜਿਹੜੇ ਵੀਰ ਨੇ ਲਿਜਾਣੀ ਆ, ਆਪਾਂ 22 ਕਿਲੋ ਦੀ ਸਹਿਜੇ ਦੇ ਸਕਦੇ ਆ।
ਠੀਕ ਹੈ।
ਅੱਗੇ ਅਗਲੇ ਦੀ ਕੇਅਰ ਆ।
ਸੋ ਵੀਰੋ ਧਾਰਾਂ ਵਗੈਰਾ ਦੇਖ ਸਕਦੇ ਹੋ, ਕਿਆ ਬਾਤਾਂ, ਪੂਰਾ ਥਣ ਦੇਖੋ ਮੋਟਾ ਮੁੱਠੀ ਵਾਲਾ ਤੇ ਚੋਣ ਚਵਾ ਦੇਖੋ, ਬੱਚਾ ਬੁੱਚਾ ਫੁੱਲ ਚੜਦੀ ਆ ਤੇ ਚੋਣ ਚਵਾ ਦੀ ਬਿਲਕੁਲ ਇੱਕ ਨੰਬਰ। ਮਗਰ ਥਾਂ ਵੀਰ ਧਾਰਾਂ ਮਾਰ।
ਬਾਕੀ ਸੀਲ ਠੰਡੀ ਦਾ ਯਾਰ ਬਾਈ ਐ ਮੰਨ ਲਾ ਵੀ ਪੂਰੀ ਟੌਪ ਹੀ ਆ।
ਠੀਕ ਹੈ।
ਚਵਾਈ ਚੂਈ ਦਿਖਾ ਦੇ, ਥਣ ਕੈਸਾ ਲੱਗਿਆਗਾ।
ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਹਨਾ।
ਹਾਂ, ਜਿਹੜੇ ਹੈਗੇ ਬਾਈ ਦੁੱਧ ਦੀ ਗੱਲ,
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਵੀਰੇ ਜਿਹੜੀ ਹੈਗੀ ਆ ਦੁੱਧ ਦੀ ਗੱਲ, ਉਹ ਆਪਾਂ ਤਾਂ ਗਾਰੰਟੀ ਨਹੀਂ ਦਿੰਦੇ ਕੁਆਂਟਲ ਵਾਲੀ ਗਾਂ ਦੀ ਵੀ, ਪਰ ਜਿਹੜੀ ਇਹ ਗਾਂ ਗੀ, ਇਹਦੇ ਲੇਵੇ ਤੋਂ, ਬੋਡੀ weight ਤੋਂ, ਬਰੀਡ ਤੋਂ ਅੰਦਾਜ਼ਾ ਲਾ ਸਕਦੇ ਹਾਂ ਵੀ 24-25 ਕਿਲੋ ਦੁੱਧ ਪਾ ਦੂਗੀ।
ਠੀਕ ਹੈ। ਜਾਇਜ਼ ਗੱਲ ਆ। ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਬਾਈ ਜੀ ਹਾਂ ਨਾ ਦਾ ਮੁੱਲ ਹੋਊਗਾ 75,000।
ਮਾਨਤਾਨ ਹੋ ਜਾਊਗਾ।
ਹਾਂ, ਮਾਨਤਾਨ ਹੋ ਜਾਊਗਾ ਬਸ।
ਧਾਰਾਂ ਆਪਾਂ ਮਾਰ ਕੇ ਕਹਿੰਦੇ ਜੇਰ ਵਗੈਰਾ ਡਰਨਾ ਤੋਰੋ ਸੋ ਬਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਪੂਰੀ ਜਿੰਦ ਜਾਨ ਰਾਜ ਹੀ ਸਮੀ ਬੜੇ।
ਮੈਂ ਕਿਹਾ ਹਰ ਇੱਕ ਚੀਜ਼। ਬਾਕੀ ਅਜੇ ਤਾਜੀ ਸੂਈ ਆ ਯਾਰ, ਕੱਖ ਕੰਡਾ ਚੱਕਣਾ ਵੱਛੀ ਨੇ, ਪਾਣੀ ਧਾਣੀ ਪੀਣਾ ਹਨਾ, ਦੁੱਗਣੀ ਹੋਣਾ ਵੈੜ ਨੇ ਕੱਲ ਨੂੰ।
ਠੀਕ ਹੈ। 75,000 ਚ ਮਾਨਤਾਨ ਕਰ ਦਾਂਗੇ।
ਹਾਂ ਬਸ ਮਾਨਤਾਨ ਕਰਦੇ ਇੱਕ ਆਪਣੇ, ਤੈਨੂੰ ਪਤਾ ਹੀ ਆ ਰੇਟ ਆਪਣੇ ਬਰਾਬਰ ਦੇ ਹੁੰਦੇ ਨੇ, ਆਪਾਂ ਕਦੇ ਉਹੋ ਜਿਹੀ ਗੱਲ ਤਾਂ ਕਰਦੇ ਨਹੀਂ ਹੈਗੇ ਵੀ।
ਜਾਇਜ਼ ਗੱਲ ਆ। ਤੇ ਥਣ ਮੋਟਾ ਮੁੱਠੀ ਵਾਲਾ ਸਾਫ ਸੁਥਰਾ ਹਨਾ, ਤੇ
ਬੜੀ ਟੌਪ ਦੀ ਵੈੜ ਆ ਯਾਰ, ਦੋ ਜਾਣਗੇ ਜਿਹਦੇ ਘਰੇ ਆ, ਮਗਰ ਵੀ ਵੱਛੀ ਇੰਪੋਰਟਡ ਆ।
ਮਗਰ ਇੰਪੋਰਟਡ ਪੂਰੀ ਵੱਛੀ ਹੈਗੀ। ਅੱਗੇ 2 ਨੰਬਰ ਬੈਠ ਦੇਖੀਏ ਨਹੀਂ ਜੀ ਆਪਾਂ।
ਹਾਂ ਬਸ ਇਹ ਵੀ ਤਾਜੀ ਸੂਈ ਹੋਈ ਆ ਵੀਰੇ, ਆ ਜੇਰ ਇਹਦੀ ਵੀ ਆ ਪਈ ਆ ਨਾਲ, ਦੋਨਾਂ ਦੀ ਇਕੱਠੀਆਂ ਦੀ ਜੇਰ ਪਈ ਆ।
ਠੀਕ ਹੈ। ਧਾਰਾਂ ਪੈਦੇ ਮਾਰ ਕੇ ਦਿਖਾ ਦਿੰਦੇ ਹਨਾ।
ਮਗਰ ਧਾਰਾਂ ਦਾ ਭੇਜੇ ਪੂਰੀਆਂ ਫੁੱਲ ਯਾਰ, ਨਿਆਣੇ ਲੱਗੇ ਦੀਆਂ ਠੰਡੀਆਂ ਬਹਿਣਾ ਨੇ, ਐ ਨਹੀਂ ਹੈਗਾ ਵੀ ਕੋਈ ਵੈੜ ਲੱਤ ਮਾਰੂਗੀ।
ਤੇ ਬੱਚਾ ਛੱਡੋ ਤੇ ਆਰਾਮ ਨਾਲ ਥੱਲੇ ਬਹਿ ਜਾਓ।
ਰਾਮ ਨੇ ਬਹਿ ਕਰੀ ਪੁੱਤ ਮੂਹਰੇ ਬੱਚਾ ਬੱਚਾ ਵੀ ਛੱਡ ਦੇ ਗਿਆ ਲੈ।
ਬੱਚਾ ਬੱਚਾ ਫੜ ਲਓ, ਬੱਚਾ ਫੜ ਲਓ ਬੱਚਾ।
ਆਏ।
ਮਾਫੀ ਤਾਂ ਜੀ। ਤੇ ਚੋਣ ਵਗੈਰਾ ਦੇਖੋ, ਕਿਆ ਬਾਤ ਆ, ਪੂਰਾ ਮੋਟ
ਆਪਾਂ ਬੱਚਾ ਵੀ ਨਹੀਂ ਲਾਇਆ, ਕਿੱਲ ਵੀ ਨਹੀਂ ਕੱਢੇ ਤੇ ਐ ਮੰਨ ਲਓ ਹਜੇ।
ਜਾਇਜ਼ ਗੱਲ ਆ,
ਕਈ ਵੀਰ ਕਹਿੰਦੇ 12 ਕਿਲੋ ਖਾਲੀ ਕਰੀ ਹੋਈ ਆ, ਪਾਈਆ ਨਹੀਂ ਖਾਲੀ ਕਰੀ ਹੋਈ ਆਪਣੀ।
ਨਹੀਂ ਚੋਇਆ ਹਲੇ ਹਨਾ।
ਹਾਂ, ਐਵੇਂ ਫਾਇਦਾ ਕੀ ਆ ਯਾਰ ਝੂਠ ਬੋਲਣ ਦਾ? ਜਿਹੜੀਆਂ ਗੱਲਾਂ ਨੇ ਆਪਾਂ ਸਾਫ਼ ਹੀ ਦੱਸਾਂਗੇ ਮੂਹਰੇ।
ਤਾਂ ਸੀਸਾ ਜਮਾ ਸਾਹਮਣੇ ਆ, ਹੁਣ ਚਵਾਈ ਕਰਨ ਲੱਗਿਆ ਹਨਾ।
ਹਾਂ, ਸਾਹਮਣੇ ਆਪਾਂ ਹੁਣ ਕਿੱਲ ਕਰਾਏ, ਬੱਚੇ ਨੂੰ ਮੂੰਹ ਵੀ ਨਹੀਂ ਲਵਾਇਆ, ਦੇਖ ਲੈ ਕਿੱਲ ਵੀ ਆਪਾਂ ਪੱਟ ਰਹੇ ਇਹਦੇ।
ਤੇ ਕਿੰਨਾ ਦੁੱਧ ਪਾ ਦੂਗੀ ਇਹ?
ਬਾਈ 16 ਕਿਲੋ ਦੁੱਧ ਪਾ ਦੂਗੀ ਖੁੱਲਾ, 8-8 ਕਿਲੋ ਟਾਈਮ ਦਾ।
ਐਵੇਂ 20 ਕਹੇ ਕੀ ਫਾਇਦਾ ਹਨਾ,
ਹਾਂ ਬਾਈ ਯਾਰ, ਮੌਸਮ ਉਹ ਜਾਣਾ ਵੀਰੇ ਯਾਰ, ਐਦੋਂ ਮੂਹਰੇ ਮੱਛਰ ਨੇ ਦੁੱਧ ਨਹੀਂ ਕੱਢਣ ਦੇਣਾ, ਐਦੋਂ ਪਹਿਲਾਂ ਲੋਕ ਨੇ ਨਹੀਂ ਕੱਢਣ ਦਿੱਤਾ।
ਇਹਦੇ ਪਹਿਲਾਂ ਲੋੜ ਨਹੀਂ ਕੱਢਣ ਦਿੱਤਾ।
ਇਹ ਜੀ ਵਪਾਰੀ ਦਾ ਕਸੂਰ ਕਦੋਂ ਹੁੰਦਾ?
ਠੀਕ ਹੈ,
ਜਦੋਂ ਵਪਾਰੀ ਨਜਾਇਜ਼ ਦੁੱਧ ਦੱਸੂਗਾ, ਵਪਾਰੀ ਬਦਨਾਮ ਵੀ ਉਦੋਂ ਹੁੰਦਾ।
ਜਾਇਜ਼ ਗੱਲ ਆ। ਤੇ ਇਹਦਾ ਰੇਟ ਕੀ ਰਹੂ ਇਹਦਾ?
ਇਹਦਾ ਵੀਰੇ 55,000 ਰੁਪਇਆ ਰਹੂਗਾ ਹਾਂ ਨਾ ਦਾ।
55,000 ਦੇ ਵਿੱਚ 16 ਕਿਲੋ ਵਾਲੀ
16 ਕਿਲੋ ਹੀ ਮਾਨਤਾਨ ਕਰ ਦਾਂਗੇ। ਜੇਰ ਦੀ ਜਮਾ ਸਾਫ ਆ, ਲੜ ਦੇਖ ਲਓ, ਖਾਖੀ ਲੜ ਉਦੋਂ ਆਉਂਦਾ ਜਦੋਂ ਜੇਰ ਦੀ ਸਾਫ ਹੁੰਦੀ ਆ।
ਠੰਡੀ ਬਰਫ ਵਰਗੀ
ਮੈਂ ਕਿਹਾ ਸੋਨਾ ਬਹਿਣਾ ਯਾਰ ਬਾਈ, ਕੋਈ ਵੀ ਵੀਰ ਮੰਗਾਉਣੀ ਚਾਹੁੰਦਾ ਹੋਵੇ, ਥਾਣੇ ਦੀ ਆਪਣੀ ਗਾਰੰਟੀ ਹੋ ਪੂਰੀ ਫੁੱਲ।
ਤੇ ਦੁੱਧ ਫੈਟ ਵਾਲਾ, ਦੁੱਧ ਫੈਟ ਵਾਲਾ, ਸਾਫ ਸੁਥਰਾ, ਰਾਜੀ ਸਭੀ ਭਲੀ ਵੀ ਪੂਰੀ ਆ।
ਹਾਂ,
ਮੂੰਹ ਮੱਥਾ ਦੇਖੋ,
ਪੂਰੀ ਟੌਪ ਕਲਾਸ ਆ ਯਾਰ, ਕਿਸੇ ਪਾਸੇ ਹੱਥ ਧਰਾ ਤਾਂ ਹੈ ਹੀ ਨਹੀਂਗੀ।
ਠੀਕ ਹੈ, ਲੇਬ ਵਾਲੇ ਪਾਸੋਂ ਜਮਾ ਓਕੇ ਆ ਹਨਾ।
ਹਾਂ, ਮਾੜੇ ਜਿਹੇ ਨੌ ਵੱਧਦੇ ਆਏ, ਆਪਾਂ ਲਹਾ ਦਿਆਂਗੇ ਕੱਲ ਨੂੰ, ਰਾਤ ਹੀ ਆਈ, ਕੱਲ ਹੀ ਆਈ ਆਪਣੇ ਕੋਲ ਇਹ।
ਠੀਕ ਹੈ, ਨੌ ਲਾਉਣ ਵਾਲੇ ਗੱਲ ਹਨਾ।
ਹਾਂ, ਮਾੜੇ ਲਹਾਉਣ ਵਾਲੇ ਊਂ ਤਾਂ ਵੈਸੇ ਤੋਰਾ ਤਾਰਾ ਤਾਂ ਓਕੇ, ਮਾੜੇ ਜਿਹੇ ਵੱਧਦੇ ਲਹਾ।
ਅੱਗੇ ਬਾਈ ਜੀ 3 ਨੰਬਰ ਦੇਖੇ ਨਾ ਸੂਈ ਵੀ ਆਪਾਂ,
ਇਹ ਬਈ ਕੱਲ ਉਦੋਂ ਪਿਛਲੀ ਰਾਤ ਦੀ ਸੂਈ ਹੋਈ ਆ।
ਤੀਜਾ ਦਿਨ ਹੋ ਗਿਆ,
ਹਾਂ, ਇਹਦੇ ਥੱਲੇ ਬਾਈ ਹੁਣ 12 ਕਿਲੋ ਬੋਲੀ ਜਮਾ ਤਿਆਰ ਆ, ਚਾਹੇ 6 ਕਿਲੋ ਡੰਗ ਦਾ ਮਿਣ ਕੇ ਲੈ ਜੇ ਬਾਈ ਕੋਈ ਵੀ।
10 ਤੋਂ ਨਹੀਂ ਘਟਦਾ।
ਮੈਂ ਕਿਹਾ ਦੱਸਤਾ ਯਾਰ, ਸੋਨੇ ਵਰਗਾ ਥਾਪ ਤੇ ਭੇਜ ਦਾਂਗੇ, 12 ਕਿਲੋ ਵੀ ਇੱਥੇ ਬਣਾ ਕੇ ਦੇ ਦਿਆਂਗੇ।
ਤੇ ਚੋਣ ਚਾਣ ਓਕੇ।
ਮੈਂ ਕਿਹਾ ਸੋਨੇ ਵਰਗੀ ਆ, ਵੀਡੀਓ ਲੰਮੀ ਹੋ ਜਾਂਦੀ ਨਹੀਂ ਤਾਂ ਪਤਾ ਰਹਿੰਦੀ ਵੀ ਮਾਰ ਕੇ ਦਿਖਾ ਦਿਆਂਗੇ।
ਚੱਲ ਧਾਰਾਂ ਆਈਆਂ ਕਾਹਨੂੰ ਮਾਰਨੀਆਂ।
ਹਾਂ, ਸੋਨੇ ਵਰਗੀ ਚਵਾਈ ਦੀ ਜਿਹੜੀ ਮਰਜ਼ੀ ਬੈਲ ਮੰਗਾ ਲੈ, ਕੋਲੋਂ ਗਰੰਟੀ ਹੋਊ।
ਰੇਟ ਇਹਦਾ ਕੀ ਹੈ?
ਰੇਟ ਦਾ ਵੀਰੇ ਹਾਂ ਨਾਲ 50,000 ਰੁਪਇਆ, ਬਸ ਮਾਨਤਾਨ ਕਰ ਦਿਆਂਗੇ।
ਚਲੋ 50,000 ਦੇ ਵਿੱਚ 50,000 ਚ ਸੱਜਰ ਸੂਈ ਵੀ ਗਾਂ ਦਿੰਨੇ ਆ ਜਮਾਂ।
ਹਾਂ, ਤੋਰ ਦੇ ਕੁੱਤੇ ਨੂੰ।
ਸੋ ਬਰੋ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਵਗੈਰਾ ਚੰਗੀ ਆ, ਪੂਰੀ ਰਾਜੀ ਸਮੀ ਬੜੀ।
ਲੇਵਾ ਲੂਵਾ ਦੇਖ ਲਾ, ਹਜੇ ਐਂ ਮੰਨ ਲਾ ਵੀ ਘੰਟਾ ਡੇਢ ਘੰਟਾ 2 ਘੰਟੇ ਦੀ ਚੂਣ ਚ ਪੈ ਜੇ।
ਠੀਕ ਆ, 12 ਲੀਟਰ ਦੁੱਧ ਹਾਜ਼ਰ ਆ, ਸੂਈ ਨੂੰ ਤੀਜਾ ਦਿਨ ਹੋ ਗਿਆ ਹਨਾ।
ਹਾਂ,
ਤੇ ਦੁੱਧ ਅੰਦਾਜ਼ਾ ਲਾ ਕੇ ਚੱਲੇ ਵੀ 17 17 ਵਾਲੀ ਹੈਗੀ ਆ।
ਖੁੱਲਾ ਪਾ ਦੂਗੀ ਯਾਰ, ਰੰਗ ਦਾ ਪਲੇਨ ਆ ਨਾ ਕੰਨੇ ਦੀ, ਬਾਕੀ ਐ ਫੱਟੀ ਵਰਗੀ ਪਈ ਆ, ਐ ਨਹੀਂ ਵੀ ਸਿੱਧੀ ਆ।
ਕਾਫੀ ਜਰਸੀ ਹੈਗੀ,
ਹਾਂ, ਜਰਸੀ ਚ ਪੈਂਦੀ ਆ,
ਸੋ ਜਰਸੀ 'ਚ ਹਲਕਾ ਜਿਹਾ ਕ੍ਰਾਸ ਪੈਂਦਾ, ਜਿੰਨਾ ਦੁੱਧ ਦਊ ਫੈਟ ਵਾਲੀ ਦੇਣਾ ਇਹਨੇ।
ਫੈਟ ਵਾਲੇ ਦੇਣਾ ਇਹਨੇ, ਠੰਡੀ ਸੀਲ ਬਾਪ ਵਰਗੀ ਜਮਾ।
ਅੱਗੇ
ਐ ਲਗਾ 11 ਸਾਲ ਦਾ ਜਵਾਕ ਆ ਮੇਰਾ ਜਿਹੜਾ ਖੋਲੀ ਫਿਰਦਾ, ਮਾਰਨ ਕਰਨ ਵਾਲੀ ਤੇ ਆਪਣੀ ਫੁੱਲੀ ਗਰੰਟੀ ਆ।
4 ਨੰਬਰ ਵੈੜ ਦੇਖੀਏ ਨੇ,
ਹਾਂ ਬਾਈ, ਦੂਜਾ ਸੂਆ, 6 ਦੰਦ ਦਾ ਪਿਓਰ।
ਦੂਜਾ ਸੂਆ, 6 ਦੰਦ ਤੇ ਰੰਗਬਾਜ਼ ਲਈ ਓਕੇ ਆ ਫਿਰ ਹਨਾ ਜਮਾ।
ਹਾਂ, ਮੈਂ ਕਿਹਾ ਬੋਡੀ ਵੇਟ ਤੇ ਰੰਗਬਾਜ਼ ਤਾਂ ਸੋਨਾ ਹੀ ਆ।
ਠੀਕ ਹੈ, ਕਿਹ ਦਿਨ ਕੱਢਦੀ ਹੈ ਇਹ?
ਇਹਦਾ ਬਈ ਹਫਤਾ ਦੱਸਿਆ ਮਾਲਕ ਨੇ, ਐ ਮੰਨੋ ਵੀ ਗੱਡੀ ਚੱਲ ਗਈ ਇੱਥੋਂ ਤਾਂ 2 ਦਿਨ ਪਹਿਲਾਂ ਵੀ ਸੂ ਸਕਦੀ ਹੈ, ਨਹੀਂ ਹਫਤਾ ਕੱਢ ਜੂਗੀ ਹਜੇ।
ਠੀਕ ਹੈ, ਕਾਫੀ ਜਰਸੀ ਹੈਗੀ।
ਕਾਫੀ ਜਰਸੀ, ਜਿਹੜੇ ਵੀਰ ਕਹਿੰਦੇ ਵੀ ਅਸੀਂ ਜਰਸੀ 20 ਕਿਲੋ ਵਾਲੀ ਲੈਣੀ ਆ, ਉਹਨਾਂ ਵਾਸਤੇ ਸਪੈਸ਼ਲ ਤੋਹਫਾ ਹੈ।
ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਹਾਂ ਨਾ ਦਾ 75,000 ਰੁਪਇਆ ਰਹੂਗਾ ਵੀਰੇ, ਉਹ ਜੋ ਮਾਨਤਾਨ ਕਰ ਦਿਆਂਗੇ ਜ਼ਰੂਰ।
ਠੀਕ ਹੈ, 75,000 ਚੋਂ ਮਾਨ ਤਾਨ ਕਰ ਦਾਂਗੇ। ਸਾਫ ਸੁਥਰੀ ਰਾਜੀ ਸਮੀ ਬਣੀ ਵੀ ਹਨਾ।
ਹਾਂ, ਪੂਰੀ ਟੌਪ ਕਲਾਸ ਵੱਛੀ ਆ ਯਾਰ, ਬਾਹਲਾ ਤਾਂ ਮੈਂ ਕਹਿੰਦਾ ਨਹੀਂ, 22 ਕਿਲੋ ਦੁੱਧ ਐਤਕੀ ਖੁੱਲਾ ਪਾ ਦੂਗੀ ਰਾਮਦਾਰ ਦਾ, 11 ਕਿਲੋ ਟਾਈਮ ਦਾ।
ਤੇ ਬਾਕੀ ਲੇਵੇ ਲੂਵੇ ਦੀ ਬਹੁਤ ਸੁਥਰੀ ਆ।
ਬਾਹਲੀ ਸਾਫ ਆ, ਤੂੰ ਨੇੜਿਓਂ ਦਿਖਾ ਦੇ ਥਣ ਥਣ ਮੁੱਠੀ ਵਾਲਾ, ਚਾਹੇ ਮਸ਼ੀਨ ਤੇ ਲਾ ਲੈ ਚਾਹੇ ਹੱਥੀਂ ਚੋ ਲੈ।
ਜੇ ਇਹੋ ਜਿਹੀ ਮਰਜ਼ੀ ਬਰੀਡ ਤਿਆਰ ਕਰੀ ਚਲੋ ਇਹ ਤਾਂ, ਹਨਾ?
ਹਾਂ,
ਅੱਗੇ 5 ਨੰਬਰ ਆ ਗਈ ਡੱਬੀ ਵੱਛੀ।
ਤੋਰ ਦੇ ਪੁੱਤ, ਇਹਦਾ ਤੋਹਫਾ ਹੀ ਆ ਇਹ। ਕਈ ਇਹ ਲਾਸਟ ਤੇ ਦਿਖਾਉਣ ਦਾ ਮਤਲਬ ਹੀ ਇਹ ਆ, ਜਦੋਂ ਇਹ ਜਿਹਨੂੰ ਮੂਹਰੇ ਲਾ ਕੇ ਦਿਖਾ ਦਿੰਦੇ ਆ ਨਾ, ਅਗਲਾ ਇਸੇ ਦਾ ਹੀ ਮੁੱਲ ਪੁੱਛੀ ਜਾਂਦਾ, ਕਹਾਣੀ ਨੂੰ ਤਾਂ ਦੇਖਦਾ ਹੀ ਨਹੀਂ।
ਹਾਂ, ਤੇ ਨਾੜਾਂ ਨਾਲ ਤਾਂ ਗੁੰਦੀ ਪਈ ਆ।
ਹਾਂ,
ਸੋ ਜਿਵੇਂ ਕਿਆ ਬਾਤ ਆ, ਜਿਵੇਂ
24 ਕਿਲੋ ਦੁੱਧ ਵੀਰੇ ਆਪਣੇ ਜਮਾ ਪਹਿਲਣ ਦਾ ਪਾਇਆ ਹੋਇਆ ਨੈਟ।
ਜੈ ਜੈ।
ਆਪਣੇ ਖਾਸ ਪਿੰਡ ਦੀ ਵੱਛੀ ਆ, ਕੋਈ ਰਾਜਸਥਾਨ ਦੀ ਨਹੀਂ, ਕੋਈ ਹਰਿਆਣੇ ਦੀ ਨਹੀਂ, ਆਪਣੇ ਇੱਥੋਂ ਦੀ ਪੰਜਾਬ ਦੀ ਵੱਛੀ, ਆਪਣੇ ਪਿੰਡ ਦੀ ਆ।
ਠੀਕ ਹੈ। ਐਤਕੀ ਕਿੰਨਾ ਦੁੱਧ ਮੰਨ ਕੇ ਚੱਲੇ ਐਤਕੀ?
ਵੀਰੇ 28 ਕਿਲੋ ਦੁੱਧ ਮੰਨ ਕੇ ਲੈ ਲੈ।
ਦਿਨ ਕਿਆ ਕੱਢਦੀ ਆ?
ਦਿਨ ਇਹਦਾ ਹਜੇ 10 ਦਿਨ ਮਾਲਕ ਦੇ ਹਿਸਾਬ ਨਾਲ ਪਏ ਨੇ, 2 ਦਿਨ ਉੱਤੇ ਵੀ ਲੈ ਸਕਦੇ ਆ, ਗੱਡੀ ਚੜ੍ਹ ਕੇ 2 ਦਿਨ ਪਹਿਲਾਂ ਵੀ ਸੂ ਸਕਦੀ ਆ।
ਠੀਕ ਹੈ, 28 ਕਿਲੋ ਦੁੱਧ ਮੰਨ ਕੇ ਲੈ ਲੈ ਬੰਦਾ। ਰੇਟ ਇਹਦਾ ਕੀ ਰਹਿਣਾ?
ਰੇਟ ਇਹ ਵੀ 75,000 ਦੀ ਦੇ ਦਾਂਗੇ ਬਈ।
ਠੀਕ ਹੈ, 75,000 ਦੀ ਆਪਾਂ ਦੇ ਦਾਂਗੇ। ਮੂੰਹ ਮੱਥੇ ਵਾਲੇ ਪਾਸੇ ਤਾਂ ਪੂਰੀ ਓਕੇ ਆ, ਹਨਾ? ਤੇ ਲੇਵੇ ਤੇ ਨਾੜਾਂ ਨਾਲ ਤਾਂ ਗੁੰਦੀ ਪਈ ਆ ਜਮਾ।
ਮੈਂ ਕਿਹਾ ਟੌਪ ਕਲਾਸ ਹੀ ਆ। ਇੱਕ ਹੱਥ ਬੰਨ੍ਹ ਕੇ ਬੇਨਤੀ ਆ ਵੀਰਾਂ ਨੂੰ, ਵੀਡੀਓ ਸਾਰੀ ਦੇਖਿਆ ਕਰੋ, ਕਿਉਂਕਿ ਵੀਡੀਓ 'ਚ ਡੰਗਰ ਪੂਰੇ ਟੌਪ ਕਲਾਸ ਹੀ ਹੁੰਦੇ ਆ ਸਾਰੇ।
ਠੀਕ ਹੈ,
ਕਈ ਵਾਰ ਨਾ ਕੱਲੀ ਵਹਿੜ ਦੇਖ ਕੇ ਬਾਈ ਫੋਨ ਲਾਈ ਜਾਂਦੇ ਆ, ਬਾਈ ਇਹਦਾ, ਬਾਈ ਇਹਦਾ, ਗਾਹਾਂ ਵੀ ਡੰਗਰ ਚੰਗੇ ਹੁੰਦੇ ਨੇ।
ਰੇਟ ਆਪਣਾ ਸਾਰਾ ਦੱਸਿਆ ਵਾ, ਹਨਾ? ਸੋ ਨੰਬਰ 9815569107, ਜੱਗੀ ਡੇਅਰੀ ਫਾਰਮ ਬਰਨਾਲਾ।
ਹਾਂ, ਬਰਨਾਲਾ ਹਰ ਵਕਤ ਬਾਈ।
ਜਦੋਂ ਮਰਜ਼ੀ ਆਓ, ਗਾਵਾਂ ਮਿਲਣਗੀਆਂ।
ਆਹ ਦੇਖੋ, ਹੋਰ ਵੀ ਖੜੀਆਂ ਆਪਣੇ ਕੋਲ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਨਾ ਜਦੋਂ ਜ਼ਿਆਦਾ ਲੰਮੀ ਵੀਡੀਓ ਹੋ ਜਾਂਦੀ ਹੈ, ਆਪਾਂ ਡੰਗਰ ਬਾਹਲੇ ਪਾ ਦਿੰਦੇ ਆ, ਫਿਰ ਵੀਰ ਦੇਖਦਾ ਨਹੀਂ ਕੋਈ ਆਪਣੀ।
ਥੋੜਾ ਕੱਚੇ ਆ। ਠੀਕ ਹੈ,
ਤਾਂ ਹੀ ਮਕਸਦ ਪੰਜ ਪੰਜ ਸੱਤ ਸੱਤ ਡੰਗਰਾਂ ਦੀ ਵੀਡੀਓ ਪਾਉਣ ਦਾ, ਪੰਜ ਸੱਤ ਦੀ ਆਪਾਂ ਕੱਲ ਨੂੰ ਪਾਵਾਂਗੇ।
ਠੀਕ ਹੈ। ਸੋ ਵੀਡੀਓ ਦੇਖਣ ਲਈ ਸਭ ਦਾ।